ਗਿਆਨ ਚੈਨਲ ਵਿੱਚ ਦਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਦਸਵੀਂ paper Punjabi A pre board ਜਨਵਰੀ ਦੋ ਹਜ਼ਾਰ ਪੱਚੀ ਨੂੰ ਹੱਲ ਕਰਾਂਗੇ। ਸਾਰੇ ਬੱਚੇ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਨੂੰ ਧਿਆਨ ਨਾਲ ਦੇਖ ਸਕੋ। ਵਸਤੂਨਿਸ਼ਠ ਪ੍ਰਸ਼ਨ, ਭਾਗ ਊੜਾ। ਊੜਾ ਪ੍ਰਸ਼ਨ, ਸੋ ਕਿਉ ਮੰਦਾ ਆਖੀਐ ਸ਼ਬਦ ਵਿੱਚ ਕਿਸ ਦੀ ਮਹਾਨਤਾ ਦੱਸੀ ਗਈ ਹੈ? ਹਾਂਜੀ, ਇਹਦਾ ਉੱਤਰ ਆਊਗਾ ਇਸਤਰੀ ਦੀ ਜਾਂ ਔਰਤ। ਉਸ ਤੋਂ ਬਾਅਦ ਆੜਾ ਪ੍ਰਸ਼ਨ, ਸ਼ਾਹ ਹੁਸੈਨ ਨੇ ਤਾਣਾ ਤੇ ਬਾਣਾ ਕਿਸ ਨੂੰ ਕਿਹਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਪਰਮਾਤਮਾ ਨੂੰ, ਪਰਮਾਤਮਾ ਨੂੰ ਕਿਹਾ। ਉਸ ਤੋਂ ਬਾਅਦ ਈੜੀ ਪ੍ਰਸ਼ਨ, ਪ੍ਰਾਰਥਨਾ ਲੇਖ ਕਿਸ ਲੇਖਕ ਦੀ ਰਚਨਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਡਾਕਟਰ ਬਲਬੀਰ ਸਿੰਘ, ਡਾਕਟਰ ਬਲਬੀਰ ਸਿੰਘ। ਉਸ ਤੋਂ ਬਾਅਦ ਸੱਸਾ ਪ੍ਰਸ਼ਨ, ਬੋਲੀ ਲੇਖ ਅਨੁਸਾਰ ਆਮ ਤੌਰ ਤੇ ਕੌਣ ਸਿਆਣੇ ਤੇ ਦਿਲਚਸਪ ਹੁੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਅੰਨ੍ਹੇ। ਅੰਨ੍ਹੇ ਲੋਕ ਨੇ ਜਿਹੜੇ ਉਹ ਸਿਆਣੇ ਤੇ ਦਿਲਚਸਪ ਹੁੰਦੇ ਨੇ। ਉਸ ਤੋਂ ਬਾਅਦ ਭਾਗ ਆੜਾ, ਹਾਹਾ ਪ੍ਰਸ਼ਨ, ਰਸ਼ੀਦ ਦਾ ਪੁੱਤਰ ਅਸਲਮ ਪੜ੍ਹਾਈ ਕਰਨ ਲਈ ਕਿਹੜੇ ਦੇਸ਼ ਗਿਆ ਸੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਅਮਰੀਕਾ। ਉਸ ਤੋਂ ਬਾਅਦ ਕੱਕਾ ਪ੍ਰਸ਼ਨ, ਬੰਮ ਨੂੰ ਕਿਸ ਨਾਲ ਈਰਖਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਮਾਤਾ ਦੀਨ, ਮਾਤਾ ਦੀਨ ਨਾਲ। ਉਸ ਤੋਂ ਬਾਅਦ ਖੱਖਾ ਪ੍ਰਸ਼ਨ, ਬੰਬ ਕੇਸ ਇਕਾਂਗੀ ਦੇ ਇਕਾਂਗੀਕਾਰ ਦਾ ਨਾਂ ਲਿਖੋ। ਹਾਂਜੀ, ਇਹਦਾ ਉੱਤਰ ਹੈ ਜੀ ਬਲਵੰਤ ਗਾਰਗੀ, ਬਲਵੰਤ ਗਾਰਗੀ ਦੀ ਰਚਨਾ ਹੈ ਬੰਬ ਕੇਸ। ਉਸ ਤੋਂ ਬਾਅਦ ਗੱਗਾ ਪ੍ਰਸ਼ਨ, ਨਿਹਾਲ ਕੌਰ ਮਨਜੀਤ ਦੀ ਕੀ ਲੱਗਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੱਸ।
ਉਸ ਤੋਂ ਬਾਅਦ ਭਾਗ ਈੜੀ, ਪ੍ਰਸ਼ਨ ਘੱਗਾ, ਇੱਕ ਹੋਰ ਨਵਾਂ ਸਾਲ ਨਾਵਲ ਦੀਆਂ ਘਟਨਾਵਾਂ ਕਿਸ ਦਿਨ ਵਾਪਰਦੀਆਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਨਵੇਂ ਸਾਲ ਦੇ ਪਹਿਲੇ ਦਿਨ। ਨਵੇਂ ਸਾਲ ਦੇ ਪਹਿਲੇ ਦਿਨ। ਉਸ ਤੋਂ ਬਾਅਦ ਪ੍ਰਸ਼ਨ ਗੰਗਾ, ਇੱਕ ਹੋਰ ਨਵਾਂ ਸਾਲ ਨਾਵਲ ਕਿਸ ਪਰ ਨਾਵਲਕਾਰ ਦੀ ਰਚਨਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਨਿਰੰਜਨ ਤਸਨੀਮ। ਇਹਦੀ ਸਪੈਲਿੰਗ ਧਿਆਨ ਨਾਲ ਲਿਖਿਓ, ਨੰਨਾ ਰਾਰੇ ਨੂੰ ਸਿਹਾਰੀ ਟਿੱਪੀ ਜੱਜਾ ਨੰਨਾ, ਨਿਰੰਜਨ ਤਸਨੀਮ, ਤਸਨੀਮ। ਠੀਕ ਹੈ ਜੀ। ਪ੍ਰਸ਼ਨ ਦੂਜਾ, ਹੇਠ ਲਿਖੇ ਕਾਵਿ ਬੰਦਾਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਹਾਂਜੀ, ਦੋ ਕਾਵਿ ਬੰਦ ਦਿੱਤੇ ਹੋਣਗੇ, ਦੋਨਾਂ ਚੋਂ ਕਿਸੇ ਇੱਕ ਦੀ ਪ੍ਰਸੰਗ ਦੱਸ ਕੇ ਵਿਆਖਿਆ ਕਰਨੀ ਹੈ। ਜਿਵੇਂ ਇਹਨਾਂ ਨੇ ਦਿੱਤਾ ਹੋਇਆ, ਬਾਬਾ ਫਰੀਦ ਜੀ ਦੀ ਰਚਨਾ ਦਿੱਤੀ ਹੈ। ਉਸ ਤੋਂ ਬਾਅਦ ਜੰਗਨਾਮੇ ਦੇ ਵਿੱਚੋਂ ਆਪਾਂ ਨੂੰ ਪੈਰਾ ਦਿੱਤਾ ਹੋਇਆ, ਇਹਨਾਂ 'ਚ ਕੋਈ ਇੱਕ ਕਰਨਾ। ਉਸ ਤੋਂ ਬਾਅਦ ਪ੍ਰਸ਼ਨ ਤੀਜਾ, ਹੇਠ ਲਿਖਿਆਂ ਵਿੱਚੋਂ ਕਿਸੇ ਇੱਕ ਕਵਿਤਾ ਦਾ ਕੇਂਦਰੀ ਭਾਵ ਲਗਭਗ ਚਾਲੀ ਸ਼ਬਦਾਂ ਵਿੱਚ ਲਿਖੋ। ਦੋ ਕਵਿਤਾਵਾਂ ਦਿੱਤੀਆਂ ਹੋਣਗੀਆਂ, ਦੋਨਾਂ 'ਚੋਂ ਕਿਸੇ ਇੱਕ ਦਾ ਕੇਂਦਰੀ ਭਾਵ ਲਿਖਣਾ। ਉਸ ਤੋਂ ਬਾਅਦ ਚੌਥਾ ਪ੍ਰਸ਼ਨ, ਹੇਠ ਲਿਖੇ ਵਾਰਤਕ ਲੇਖਾਂ ਵਿੱਚੋਂ ਕਿਸੇ ਇੱਕ ਲੇਖ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਹਾਂਜੀ, ਦੋ ਲੇਖ ਲੇਖ ਦਿੱਤੇ ਹੋਣਗੇ, ਕਿਸੇ ਇੱਕ ਦਾ ਸਾਰ ਕਰਨਾ। ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਵਾਰਤਕ ਲੇਖਾਂ ਦੇ ਹੇਠ ਲਿਖੇ ਅਭਿਆਸੀ ਪ੍ਰਸ਼ਨਾਂ ਵਿੱਚੋਂ ਕੋਈ ਦੋ ਪ੍ਰਸ਼ਨਾਂ ਦੇ ਉੱਤਰ ਆਪਣੀ ਪਾਠ ਪੁਸਤਕ ਦੇ ਆਧਾਰ 'ਤੇ ਲਿਖਣੇ ਨੇ। ਚਾਰ ਪ੍ਰਸ਼ਨ ਦਿੱਤੇ ਹੋਣਗੇ, ਆਪਣੇ ਲੇਖਾਂ ਦੇ ਵਿੱਚੋਂ ਆਉਣਗੇ ਇਕੱਲੇ, ਉਹਦੇ ਵਿੱਚੋਂ ਕਿਸੇ ਦੋ ਨੂੰ ਹੱਲ ਕਰਨਾ, ਕਿਸੇ ਵੀ ਦੋ ਨੂੰ ਕਰ ਸਕਦੇ ਜਿਹੜੇ ਤੁਹਾਨੂੰ ਚੰਗੀ ਤਰ੍ਹਾਂ ਆਉਂਦੇ ਨੇ। ਉਸ ਤੋਂ ਬਾਅਦ ਛੇਵਾਂ ਪ੍ਰਸ਼ਨ, ਹੇਠ ਲਿਖੀਆਂ ਕਹਾਣੀਆਂ ਵਿੱਚੋਂ ਕਿਸੇ ਇੱਕ ਕਹਾਣੀ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਦੋ ਕਹਾਣੀਆਂ ਆਉਣਗੀਆਂ, ਦੋਨਾਂ ਦੇ ਵਿੱਚੋਂ ਕਿਸੇ ਇੱਕ ਦਾ ਸਾਰ ਕਰਨਾ। ਉਸ ਤੋਂ ਬਾਅਦ ਸੱਤਵਾਂ ਪ੍ਰਸ਼ਨ, ਕਹਾਣੀਆਂ ਦੇ ਵਿੱਚੋਂ ਪ੍ਰਸ਼ਨ ਪੁੱਛੇ ਜਾਣਗੇ, ਚਾਰ ਪ੍ਰਸ਼ਨ ਪੁੱਛੇ ਜਾਣਗੇ, ਚਾਰ ਦੇ ਵਿੱਚੋਂ ਕੋਈ ਦੋ ਹੱਲ ਕਰਨੇ ਨੇ। ਫਿਰ ਉਸ ਤੋਂ ਬਾਅਦ ਅੱਠਵਾਂ ਪ੍ਰਸ਼ਨ, ਹੇਠ ਲਿਖੇ ਪਾਤਰਾਂ ਵਿੱਚੋਂ ਕਿਸੇ ਇੱਕ ਪਾਤਰ ਦਾ ਪਾਤਰ ਚਿੱਤਰਨ ਇੱਕ ਸੌ ਪੱਚੀ ਸ਼ਬਦਾਂ ਵਿੱਚ ਲਿਖੋ। ਹਾਂਜੀ, ਜਿਹੜੀਆਂ ਆਪਣੀਆਂ ਇਕਾਂਗੀਆਂ ਨੇ ਆਪਣੀ ਪਾਠ ਪੁਸਤਕ ਦੇ ਵਿੱਚ, ਉਹਨਾਂ ਦੇ ਵਿੱਚੋਂ ਕੋਈ ਦੋ ਪਾਤਰ ਦਿੱਤੇ ਹੋਣਗੇ, ਦੋਨਾਂ ਦੇ ਵਿੱਚੋਂ ਕਿਸੇ ਇੱਕ ਦਾ ਪਾਤਰ ਚਿੱਤਰਨ ਕਰਨਾ। ਉਸ ਤੋਂ ਬਾਅਦ ਨੌਵਾਂ ਪ੍ਰਸ਼ਨ, ਹੇਠ ਲਿਖੀਆਂ ਵਾਰਤਾਲਾਪਾਂ ਵਿੱਚੋਂ ਕਿਸੇ ਇੱਕ ਵਾਰਤਾਲਾਪ ਦੇ ਪ੍ਰਸ਼ਨਾਂ ਦੇ ਉੱਤਰ ਲਿਖੋ। ਹਾਂਜੀ, ਆਪਾਂ ਨੂੰ ਇਕਾਂਗੀਆਂ ਦੇ ਵਿੱਚੋਂ ਵਾਰਤਾਲਾਪ ਦਿੱਤੇ ਜਾਣਗੇ, ਉਹਨਾਂ ਦੇ ਵਿੱਚੋਂ ਕਿਸੇ ਇੱਕ ਦਾ ਦੇ ਪ੍ਰਸ਼ਨ ਵੀ ਦਿੱਤੇ ਹੋਣਗੇ, ਉਹਨਾਂ ਦੇ ਉੱਤਰ ਲਿਖਣੇ ਨੇ। ਦੋ ਵਾਰਤਾਲਾਪ ਦਿੱਤੇ ਜਾਣਗੇ, ਕਿਸੇ ਇੱਕ ਦੇ ਕਰਨੇ ਨੇ। ਉਸ ਤੋਂ ਬਾਅਦ ਲਾਸਟ ਪ੍ਰਸ਼ਨ ਦਸਵਾਂ, ਨਾਵਲ। ਨਾਵਲ ਦੇ ਵਿੱਚੋਂ ਤੁਹਾਨੂੰ ਪ੍ਰਸ਼ਨ ਨਹੀਂ ਆਉਂਦੇ ਦਸਵੀਂ ਦੇ ਵਿੱਚ, ਸਿਰਫ ਪਾਤਰ ਆਉਣਗੇ। ਕੋਈ ਦੋ ਪਾਤਰ ਦਿੱਤੇ ਜਾਣਗੇ, ਦੋਨਾਂ ਦੇ ਵਿੱਚੋਂ ਕਿਸੇ ਇੱਕ ਤੇ ਪਾਤਰ ਦਾ ਚਰਿੱਤਰ ਚਿੱਤਰਨ ਕਰਨਾ ਹੈ। ਤੁਸੀਂ ਚਾਰ ਪਾਤਰ ਚੰਗੀ ਤਰ੍ਹਾਂ ਯਾਦ ਕਰ ਲਿਓ, ਬੰਤਾ, ਤਾਰੋ, ਫੁੰਮਣ ਤੇ ਦਿਆਲਾ। ਇਹ ਚਾਰ ਪਾਤਰਾਂ ਦੇ ਵਿੱਚੋਂ ਕੋਈ ਦੋ ਪਾਤਰ ਤੁਹਾਨੂੰ ਪੱਕੇ ਪੇਪਰ ਦੇ ਵਿੱਚ ਆ ਜਾਣਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।